ਧੁੰਦ ਦੇ ਨੁਕਸਾਨ ਵੀ ਨੇ, ਫਾਇਦੇ ਵੀ ਨੇ। ਜੇ ਤਾਂ ਫਸਲਾਂ ਨੂੰ ਦੇਖੀਏ, ਫਸਲਾਂ ਨੂੰ ਤਾਂ ਇਹ ਘਿਓ ਵਾਂਗ ਲੱਗ ਰਹੀ ਆ, ਦੇਸੀ ਘਿਓ ਆ ਇੱਕ ਤਰ੍ਹਾਂ ਦਾ। ਜਿਹੜੀਆਂ ਸਰਦੀਆਂ ਦੀਆਂ ਫਸਲਾਂ ਨੇ ਉਹਨਾਂ ਵਾਸਤੇ ਬਹੁਤ ਵਧੀਆ ਇਹ। ਕਣਕ ਦੀ ਫਸਲ ਨੂੰ ਖਾਸ ਕਰ ਦੇਖਿਆ ਜਾਵੇ ਬਹੁਤ ਵਧੀਆ ਇਹ। ਅਕਸਰ ਕਹਿੰਦੇ ਨੇ ਕਿ ਜਿੰਨੀ ਠੰਡ ਪਊਗੀ ਉਨੀ ਫਸਲ ਵਧੀਆ ਹੋਊਗੀ। ਜੇ ਦੂਜੀ ਦੇਖੀਏ,
ਪੰਜਾਬ ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ ਤਾਂ ਉਹਨਾਂ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਭਾਰਤੀ ਫੌਜ 'ਚ ਸ਼ਹੀਦ ਹੋਣ ਵਾਲੇ ਪੰਜਾਬ ਦੇ ਜਵਾਨਾਂ ਦੇ ਪਰਿਵਾਰਾਂ ਦੀ ਹਰ ਸੰਭਵ ਸਹਾਇਤਾ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਸ਼ਹੀਦਾਂ ਦੇ ਵਾਰਸਾਂ ਨੂੰ 1 ਕਰੋੜ ਰੁਪਏ ਦੇਣ ਦੀ ਯੋਜਨਾ ਚਲਾਈ ਜਾ ਰਹੀ ਹੈ। ਇਸੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਹਾਦਤ ਦਾ ਜਾਮ ਪੀਣ ਵਾਲੇ ਫੌਜ ਦੇ ਜਵਾਨਾਂ ਦੇ ਘਰ ਜਾ ਕੇ ਉਹਨਾਂ ਦੇ ਵਾਰਸਾਂ ਨੂੰ 1-1 ਕਰੋੜ ਰੁਪਏ ਦੇ ਚੈੱਕ ਸੌਂਪ ਰਹੇ ਹਨ। ਇਸ ਦੇ ਨਾਲ ਹੀ ਪਰਿਵਾਰ ਦੀ ਮਦਦ ਲਈ ਹੋਰ ਵੀ ਕਈ ਉਪਰਾਲੇ ਕੀਤੇ ਜਾ ਰਹੇ ਹਨ।
ਸੀਐਮ ਸਾਹਿਬ ਨੇ ਜੀ ਇਹੀ ਕਿਹਾ ਸਾਡੇ ਵਾਸਤੇ ਵੀ ਤੁਹਾਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ ਜਿਹੜੀਆਂ ਮਿਲਦੀਆਂ ਫੌਜੀਆਂ ਨੂੰ, ਆਪਣੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਮਿਲੂਗਾ, ਦਿੱਤਾ ਜਾਊਗਾ। ਇਹੀ ਸਾਨੂੰ ਗੱਲ ਸਾਰੀ ਕਹਿ ਕੇ ਗਏ ਨੇ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਇਹ ਸੜਕਾਂ ਤੇ ਹਾਦਸੇ ਬਹੁਤ ਹੋ ਰਹੇ ਨੇ, ਧੁੰਦ ਦੇ ਕਾਰਨ ਨੁਕਸਾਨ ਬਹੁਤ ਹੋ ਰਹੇ ਨੇ। ਕਿਤੇ ਜਾਣਾ ਏ ਬੰਦਾ ਟਾਈਮ ਤੇ ਨਹੀਂ ਪਹੁੰਚ ਸਕਦਾ। ਇਹਦੇ ਨੁਕਸਾਨ ਵੀ ਨੇ ਤੇ ਫਾਇਦੇ ਵੀ ਨੇ। ਸੋ ਦੋਏ ਚੀਜ਼ਾਂ ਨੇ। ਕੁਦਰਤ ਹੈ ਜਿਹੜੀ, ਉਹਨੇ ਆਪਣਾ ਕੰਮ ਆ ਜਿਹੜਾ ਆਪਣੀ ਚਾਲ ਕਰੀ ਜਾਣਾ। ਇਹ ਸਿਸਟਮ ਆ ਜਿਹੜਾ ਚੱਲ ਰਿਹਾ ਏ, ਪਰ ਫਾਇਦੇ ਤੇ ਨੁਕਸਾਨ ਦੋਨੇ ਨੇ ਇਹਦੇ।
ਅਸੀਂ ਸ਼ਹਿਰ ਤੋਂ ਬਾਹਰ ਲੱਦੀ ਰਹਿੰਦੇ ਹਾਂ ਜੀ। ਜਦੋਂ ਅਸੀਂ ਸ਼ਹਿਰ ਨੂੰ ਆਉਂਦੇ ਹਾਂ ਤਾਂ ਬਹੁਤ ਜ਼ਿਆਦਾ ਧੁੰਦ ਦਾ ਸਾਹਮਣਾ ਕਰਨਾ ਪੈਂਦਾ ਹੈ। ਲਾਈਟ ਕਾਰਨ ਵੀ ਕੁਛ ਇੰਨਾ ਕੋਈ ਦਿਖਾਈ ਨਹੀਂ ਦਿੰਦਾ, ਜਿਸ ਕਰਕੇ ਵਹੀਕਲ ਬਹੁਤ ਜ਼ਿਆਦਾ ਹੌਲੀ ਚੱਲਦਾ ਹੈ। ਡਰ ਬਣਿਆ ਰਹਿੰਦਾ ਵੀ ਕੋਈ ਗੱਡੀ ਆ ਕੇ ਜਾਂ ਕੋਈ ਵਹੀਕਲ ਆ ਕੇ ਵਿੱਚ ਨਾ ਲੱਗੇ। ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਅਸੀਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਹਾਂ, ਸਾਡੇ ਜਦੋਂ ਅਸੀਂ ਆਉਂਦੇ ਹਾਂ ਤਾਂ ਰਸਤੇ 'ਚ ਇੱਕ ਸਾਈਡ 'ਤੇ ਸਾਡੇ ਸੂਆ ਬਣਿਆ ਪਿਆ, ਸਾਨੂੰ ਉੱਧਰ ਕੋਈ ਵੀ ਰਿਫਲੈਕਟਰ, ਕੋਈ ਵੀ ਲਾਈਟ ਨਹੀਂ ਲੱਗੀ ਵੀ, ਜਿਸ ਕਰਕੇ ਕੁਛ ਇੰਨਾ ਜ਼ਿਆਦਾ ਦਿਖਾਈ ਨਹੀਂ ਦਿੰਦਾ ਹੈਗਾ।
ਕਿੰਨੀ ਕੁ ਮੁਸ਼ਕਿਲ ਆਉਂਦੀ ਆਉਣ ਜਾਣ ਦੇ ਵਿੱਚ ਤੁਹਾਨੂੰ?
ਮੁਸ਼ਕਲ ਬਹੁਤ ਜ਼ਿਆਦਾ ਹੁੰਦੀ ਹੈ ਜੀ। ਆਉਣ ਜਾਣ ਦੇ ਜਿਹੜਾ ਵਹੀਕਲ ਆ ਸਾਹਮਣੇ ਕੋਈ ਜਲਦੀ ਦਿਖਾਈ ਨਹੀਂ ਦਿੰਦਾ ਹੈਗਾ।
ਐਕਸੀਡੈਂਟ ਦੇ ਕਾਰਨ ਵੀ ਬਣਦੇ ਆ ਜ਼ਿਆਦਾ ਧੁੰਦ ਕਰਕੇ, ਜਿਵੇਂ ਅੱਜ ਧੁੰਦ ਬਹੁਤ ਜ਼ਿਆਦਾ ਆ?
ਬਣਦੇ ਨੇ ਜੀ, ਵਹੀਕਲ ਬਹੁਤ ਜ਼ਿਆਦਾ ਹੌਲੀ ਚੱਲਦੇ ਨੇ, ਅੱਗੋਂ ਪਿੱਛੋਂ ਜਿਹੜੇ ਵਹੀਕਲ ਆ ਰਹੇ ਨੇ ਉਹ ਨਹੀਂ ਦਿਖਾਈ ਦਿੰਦੇ ਜੀ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਵੀ ਪ੍ਰਸ਼ਾਸਨ ਨੂੰ ਵੱਧ ਤੋਂ ਵੱਧ ਲਾਈਟ ਲਗਾਈ ਜਾਵੇ, ਰਿਫਲੈਕਟਰ ਲਵਾਏ ਜਾਣ।
ਇਹੀ ਅਸੀਂ ਮੰਗ ਕਰਦੇ ਹਾਂ।
ਧੁੰਦ ਬਹੁਤ ਹੈ ਜੀ, ਸਵੇਰੇ ਗਰਾਊਂਡ ਜਾਣਾ ਵੀ ਔਖਾ ਹੋਇਆ ਪਿਆ ਸੀ। ਮੈਂ ਸਾਈਕਲਿੰਗ ਕਰਦਾ, ਸਾਈਕਲ ਤੇ ਗਿਆ ਤਾਂ ਕੁਝ ਵੀ ਨਹੀਂ ਦਿਖ ਰਿਹਾ ਸੀ। ਕੋਸ਼ਿਸ਼ ਕਰ ਰਿਹਾ ਵੀ ਕੱਲ੍ਹ ਤੋਂ ਸਕੂਟਰੀ ਵਗੈਰਾ ਲੈ ਕੇ ਜਾਇਆ ਕਰਾਂਗੇ ਤਾਂ ਜੋ ਲਾਈਟਾਂ ਨਾਲ ਕੁਛ ਤਾਂ ਦਿਖੇ, ਰਸਤੇ ਦਾ ਪਤਾ ਲੱਗੇ। ਮੈਂ ਹੋਰਾਂ ਨੂੰ ਵੀ ਅਪੀਲ ਕਰਦਾ ਵੀ ਸਵੇਰੇ ਜਿਹੜੇ ਲੋਕ ਜਾਂਦੇ ਨੇ ਆਪਣਾ ਪੂਰਾ ਧਿਆਨ ਰੱਖਣ, ਬਹੁਤ ਜ਼ਿਆਦਾ ਧੁੰਦ ਹੈ ਨਜਾਇਜ਼ ਸਵੇਰੇ ਸਵੇਰੇ ਤਾਂ। ਦੇਖੋ, ਪ੍ਰਸ਼ਾਸਨ ਨੂੰ ਤਾਂ ਇਹੀ ਅਪੀਲ ਹੈ ਵੀ ਰੇਡੀਅਮ ਜਿੰਨਾ ਵੀ ਲੱਗਦਾ ਲੈਫਟ ਰਾਈਟ, ਖਾਸ ਕਰਕੇ ਮੇਨ ਰੋਡਾਂ ਤੇ ਜਾਂ ਸੜਕ ਦੇ ਵਿਚਕਾਰ ਜਿਹੜਾ ਲੱਗਦਾ, ਉਹ ਵੱਧ ਤੋਂ ਵੱਧ ਲਗਾਇਆ ਜਾਵੇ। ਟ੍ਰੈਫਿਕ ਪੁਲਿਸ ਹਦਾਇਤ ਦੇਵੇ ਕਿ ਜਿਹੜੇ ਵੀ ਵਾਹੀਕਲ ਲੋਕ ਲੈ ਕੇ ਸਵੇਰੇ ਸ਼ਾਮ ਨਿਕਲਦੇ ਨੇ, ਉਹ ਆਪਣਾ ਰੇਡੀਅਮ ਹੈ ਜਿਹੜਾ ਉਹਨਾਂ ਦੇ ਲੱਗਿਆ ਔਰ ਲਾਈਟਾਂ ਔਨ ਰਹਿਣ।
ਤੇ ਐਕਸੀਡੈਂਟ ਦੇ ਕਾਰਨ ਵੀ ਬਣਦੇ ਕਿਉਂਕਿ ਜ਼ਿਆਦਾ ਫੋਗ।
ਹਾਂ ਬਿਲਕੁਲ ਜੀ, ਬਿਲਕੁਲ, ਧੁੰਦ ਕਾਰਨ ਹੀ ਐਕਸੀਡੈਂਟ ਹੋ ਰਹੇ ਨੇ, ਬਹੁਤ ਜਾਨੀ ਨੁਕਸਾਨ ਵੀ ਹੋ ਰਿਹਾ।